ਨਾਮ ਜਪ ਲਾ ਜਿੰਦ ਮੇਰੀਏ, ਔਖੇ ਵੇਲੇ ਕੰਮ ਆਊਗਾ। ਉਹ ਬੱਚਾ ਘਰੇ ਹੋ?
ਉਹ ਹਾਂਜੀ ਬਾਬਾ ਜੀ, ਕਿਵੇਂ ਹੋ?
ਠੀਕ ਹੈ, ਠੀਕ ਹੈ। ਹੋਰ ਬਸ ਆਈ ਫੇਰੇ ਪੈਂਦੇ ਸਾਧੂ ਸੰਤਾਂ ਦੇ ਬੱਚਾ।
ਕਿਵੇਂ ਗਰੀਬਾਂ ਦੇ ਘਰੇ ਫੇਰਾ ਪਾਉਣਾ ਹੋਇਆ? ਹੋਰ ਬਾਬਾ ਜੀ, ਕੀ ਸੇਵਾ ਕਰੀਏ ਤੁਹਾਡੀ?
ਸੇਵਾ ਤਾਂ ਤੈਨੂੰ ਪਤਾ ਹੀ ਆ, ਭੁੱਖੇ ਤੇ ਆਏ ਹੁੰਦੇ ਆ ਸਾਧੂ ਸੰਤ। ਚਾਹ ਬਣਾ ਲਓ ਜਾਂ ਰੋਟੀਆਂ ਰਾਟੀਆਂ ਪਕਾ ਲਓ, ਹੋਰ ਬਸ।
ਪਾਣੀ ਪੀਓਗੇ? ਪਹਿਲਾਂ ਪਾਣੀ ਪਿਆ ਦਈਏ।
ਪਾਣੀ ਪੀ ਲਾਂਗੇ, ਠੰਡਾ ਨਾ ਲਿਆਈ।
ਠੀਕ ਹੈ ਬਾਬਾ ਜੀ, ਆਉਣੇ ਆ। ਲਓ ਜੀ ਬਾਬਾ ਜੀ, ਪਾਣੀ ਪੀ ਲਓ।
ਲਿਆ ਵੀ ਲਿਆ ਭਗਤਾ, ਲਿਆ ਵੀ ਭਗਤਾ। ਭਗਤਾ, ਗੱਲ ਇਹ ਆ, ਲੰਗਰ ਪਾਣੀ ਬਣਾਓ ਤੁਸੀਂ ਤੇ ਮੈਂ ਉਹਨੇ ਆਰਾਮ ਕਰਦਾ ਕੋਈ ਘੰਟਾ, ਠੀਕ ਹੈ?
ਹਾਂਜੀ। ਠੀਕ ਹੈ ਜੀ। ਤੇ ਬਾਬਾ ਜੀ, ਥੋੜਾ ਜਿਹਾ ਨਾ ਜਲਦੀ ਉੱਠ ਖੜਿਓ, ਮੇਰਾ ਬਾਪੂ ਸਾਧੂ ਸੰਤਾਂ 'ਚ ਵਿਸ਼ਵਾਸ ਨਹੀਂ ਕਰਦਾ।
ਉਹ ਕੋਈ ਨਹੀਂ, ਜੇ ਸਾਧੂ ਸੰਤਾਂ ਨੂੰ ਕੁਛ ਨਹੀਂ ਆਉਂਦੇ ਤੇਰੇ ਬਾਪੂ।
ਚਲੋ ਠੀਕ ਹੈ ਬਾਬਾ ਜੀ, ਲੰਗਰ ਬਣਾਉਣੇ ਅਸੀਂ।
ਠੀਕ ਹੈ ਜੀ, ਠੀਕ ਹੈ।
ਬਾਬਾ, ਬਾਬਾ, ਮੇਰਾ ਬਾਪੂ ਆ ਗਿਆ ਯਾਰ। ਉਹ ਬਾਬਾ ਥੋੜਾ।
ਉਹ ਮੈਂ ਤਾਂ ਮਸਾਂ ਪਿਆ, ਉਹ ਬਾਪੂ ਨੂੰ ਜਾਣਦਾ ਮੈਂ ਤਾਂ।
ਬਾਬਾ ਯਾਰ, ਤੂੰ ਕੰਮ ਖਰਾਬ ਕਰੇਗਾ। ਬਾਪੂ ਆ ਗਿਆ, ਬਾਪੂ। ਉਹ ਹਾਂ ਬਾਪੂ,
ਆ ਕੌਣ ਪਿਆ ਹੈ?
ਇਹ ਆਪਣਾ ਇੱਕ ਰਿਸ਼ਤੇਦਾਰ ਹੈ।
ਕਿਹੜਾ ਰਿਸ਼ਤੇਦਾਰ ਹੈ?
ਉਹ ਰਿਸ਼ਤੇਦਾਰ ਆਪਣਾ। ਚੱਲ ਤੂੰ ਅੰਦਰ ਜਾ ਵੜਾ, ਕੋਈ ਨਹੀਂ, ਪੈ ਜਾ।
ਉਹ ਵੇਖ ਤਾਂ ਲਵਾਂ ਕਿਹੜਾ ਹੈ।
ਉਹ ਤੂੰ ਅੰਦਰ ਜਾ ਵੜਾ।
ਉਹ ਖੜ ਜਾ, ਖੜ ਜਾ। ਉਹ ਕਿਹੜਾ ਤੂੰ?
ਉਹ ਯਾਰ
ਓਏ ਕੌਣ ਆ ਤੂੰ ਯਾਰ?
ਉਹ ਕਿਹੜਾ ਤੂੰ? ਉੱਠ ਖੜਾ ਹੋ। ਕੌਣ ਹੈ?
ਓਏ ਅਸੀਂ ਫੱਕਰ ਆ, ਅਸੀਂ ਉੜਦੇ ਨਹੀਂ ਹੁੰਦੇ।
ਉਹ ਤੂੰ ਖੜਾ ਕਿਹੜਾ ਹੈ ਦੱਸ।
ਅਸੀਂ ਫੱਕਰ ਸਾਧੂ ਸੰਤ ਆ, ਮਸਾਂ ਆਰਾਮ ਕਰਨ ਲੱਗੇ ਆ।
ਕਿਹੜਾ ਤੂੰ? ਖੜ ਜਾ, ਤੇਰੇ ਵੱਡੇ ਫੱਕਰ ਦੀ ਨੂੰ ਘਰ ਟਕਾ ਹੀ ਲੈਣੋ, ਘਰੇ ਕੋਈ ਨਹੀਂਗਾ।
ਬਾਪੂ, ਉਹ ਬਾਪੂ ਨਾ, ਬਾਪੂ ਨਾ, ਉਹ ਬਾਪੂ ਨਾ ਯਾਰ,
ਜਾ ਕਿਹੜਾ? ਖੜ ਜਾ, ਖੜ ਜਾ, ਕਰੂੰ ਮੈਂ ਬਣਾਉਣਾ ਨੀ ਤੇਰਾ।
ਯਾਰ ਐਡਾ ਭੈੜਾ ਤੁਹਾਡਾ ਬੁੜਾ
ਨਾ ਬਾਪੂ,
ਖੜ ਜਾ ਕਰੂੰ।
ਜਿਹਾ ਹੈ।
ਉਹ ਨਾ ਬਾਬਾ, ਉਹ ਬਾਪੂ, ਉਹ ਬਾਪੂ, ਉਹ ਬਾਬਾ, ਮੇਰੀ ਆਉ ਰਹਿ ਗਈ। ਉਹ ਬਾਬਾ ਰਹਿ ਗਈ।
ਓਏ ਉੱਥੇ ਆ ਗਈ ਤੂੰ ਸਮਾਧ ਤੇ ਲੈ ਕੇ।